ਇੱਧਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਜੀ ਨਵੀਂ ਤਿਆਰੀ ਕਰ ਲਈ, ਚਾਰ ਹੋਰ ਜਿਮਨੀ ਚੋਣਾਂ ਦੀ ਤਿਆਰੀ ਕਰ ਲਈ। ਬਿਲਕੁਲ ਜੀ, ਵੈਸੇ ਜਲੰਧਰ ਜਿਮਨੀ ਚੋਣ ਦੇ ਨਤੀਜੇ ਕੱਲ੍ਹ ਨੂੰ ਆ ਜਾਣੇ ਆ ਤੇ ਉਸ ਤੋਂ ਬਾਅਦ ਇਹ ਜਾਬਤਾ, ਚੋਣ ਜਾਬਤਾ ਜਿਹੜਾ ਜਲੰਧਰ ਪੱਛਮੀ ਦੇ ਹਵਾਲੇ ਨਾਲ ਲੱਗਿਆ ਸੀ, ਉਹ ਖਤਮ ਹੋ ਜਾਣਾ ਤੇ ਫਿਰ ਸਰਕਾਰ ਨੂੰ ਐਲਾਨ, ਗ੍ਰਾਂਟਾਂ ਵੰਡਣ 'ਚ ਕੋਈ ਮੁਸ਼ਕਲ ਨਹੀਂ। ਤੇ ਪਰ ਕੀ ਹੁਣ ਇਹ ਗ੍ਰਾਂਟਾਂ, ਐਲਾਨ, ਕੰਮ ਪੰਜਾਬ ਲਈ ਹੋਣੇ ਆ ਜਾਂ ਸਿਰਫ ਚਾਰ ਉਹਨਾਂ ਹਲਕਿਆਂ ਲਈ ਹੋਣੇ ਆ? ਹੁਣ ਮੁੱਖ ਮੰਤਰੀ ਸਾਹਿਬ ਉਹਨਾਂ ਚਾਰ ਹਲਕਿਆਂ 'ਚ ਤਾਂ ਨਹੀਂ ਕਿਤੇ ਦਿਖਣਗੇ? ਇਹ ਫਿਕਰ ਹੈਗਾ, ਇਹ ਚਰਚਾ ਹੈਗੀ ਪੰਜਾਬ 'ਚ, ਕਿਉਂਕਿ ਗਿੱਦੜਬਾਹਾ 'ਚ ਐਮਐਲਏ ਦੀ ਕੁਰਸੀ ਖਾਲੀ ਆ, ਬਰਨਾਲਾ 'ਚ ਐਮਐਲਏ ਦੀ ਕੁਰਸੀ ਖਾਲੀ ਆ, ਚੱਬੇਵਾਲ 'ਚ ਐਮਐਲਏ ਦੀ ਕੁਰਸੀ ਖਾਲੀ ਆ, ਡੇਰਾ ਬਾਬਾ ਨਾਨਕ 'ਚ ਖਾਲੀ ਆ। ਇਹਨਾਂ ਚਾਰਾਂ ਹਲਕਿਆਂ ਦੇ ਐਮਐਲਏ ਐਮਪੀ ਬਣ ਗਏ ਨੇ, ਰਾਜਾ ਵੜਿੰਗ, ਰਾਜਕੁਮਾਰ ਚੱਬੇਵਾਲ, ਸੁਖਜਿੰਦਰ ਰੰਧਾਵਾ ਤੇ ਮੀਤ ਹੇਅਰ। ਸੋ ਇਹਨਾਂ ਚਾਰਾਂ ਦੀਆਂ ਸੀਟਾਂ ਖਾਲੀ ਨੇ, ਇੱਥੇ ਜਿਮਨੀ ਚੋਣ ਹੋਣੀ ਆ। ਉਹ ਭਲਕੇ ਨੂੰ ਐਲਾਨ ਹੋ ਜਾਵੇ, ਹਫ਼ਤੇ ਨੂੰ ਐਲਾਨ ਹੋ ਜਾਵੇ, 10 ਦਿਨਾਂ ਨੂੰ ਹੋ ਜਾਵੇ ਜਾਂ ਹਰਿਆਣੇ ਦੀਆਂ ਚੋਣਾਂ ਦੇ ਨਾਲ ਅਕਤੂਬਰ ਨਵੰਬਰ 'ਚ ਜਾ ਕੇ ਹੋਵੇ। ਪਰ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਸੈਕਟਰੀਏਟ ਮੀਟਿੰਗਾਂ ਤੇ ਜ਼ੋਰ ਦਿੱਤਾ, ਘਰੇ ਦਫ਼ਤਰਾਂ ਅਮਲਾ ਫਲਾ ਬੁਲਾ ਕੇ ਮੀਟਿੰਗਾਂ ਕਰਨੀਆਂ ਜ਼ੋਰ ਦਿੱਤਾ। ਕਹਿੰਦੇ ਜੀ ਫਾਈਲਾਂ ਜਿਹੜੀਆਂ ਪੈਂਡਿੰਗ ਸੀ ਉਹ ਵੀ ਕੱਢ ਰਹੇ ਨੇ ਤੇ ਕਹਿੰਦੇ ਜੀ ਇਹਨਾਂ ਚਾਰ ਹਲਕਿਆਂ ਦੇ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਨੇ ਜਾਣਕਾਰੀ ਇਕੱਤਰ ਕਰਨੀ ਸ਼ੁਰੂ ਕੀਤੀ ਹੈ ਕਿ ਦੱਸੋ ਭਾਈ ਖੁਫੀਆ ਰਿਪੋਰਟਾਂ ਕੀ ਕਹਿੰਦੀਆਂ ਨੇ, ਡੀਸੀ ਸਾਹਿਬ ਦੱਸੋ ਇਹਨਾਂ ਹਲਕਿਆਂ 'ਚ ਕੀ ਹੋਣ ਵਾਲਾ ਹੈ, ਕਿਹੜਾ ਕੰਮ ਲਟਕਿਆ ਹੋਇਆ, ਕਿਹੜਾ ਤੁਰੰਤ ਕਰ ਦਈਏ। ਸੋ ਇਸ ਲਈ ਜੇ ਆਉਂਦੇ ਅਗਲੇ 5-7 ਦਿਨਾਂ ਦੇ ਦਰਮਿਆਨ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਨਿਕਲਣ ਤੇ ਪਤਾ ਲੱਗਿਆ ਅੱਜ ਡੇਰਾ ਬਾਬਾ ਨਾਨਕ ਨੇ, ਕੱਲ੍ਹ ਨੂੰ ਚੱਬੇਵਾਲ ਨੇ, ਪਰਸੋਂ ਨੂੰ ਗਿੱਦੜਬਾਹਾ ਨੇ, ਚੌਥੇ ਨੂੰ ਬਰਨਾਲਾ ਨੇ, ਤਾਂ ਹੈਰਾਨ ਨਾ ਹੋਇਓ ਭਾਈ। ਤੇ ਜੇ ਉੱਥੇ ਕੋਈ ਨੀਂਹ ਪੱਥਰ ਰੱਖਦੇ, ਕੋਈ ਗ੍ਰਾਂਟ ਦਿੰਦੇ, ਕੋਈ ਐਲਾਨ ਕਰਦੇ ਹੈ, ਕੋਈ ਨੌਕਰੀ ਦਾ ਨਿਯੁਕਤੀ ਪੱਤਰ ਦਿੰਦੇ ਨਜ਼ਰ ਆਉਣ ਤਾਂ ਹੈਰਾਨ ਨਾ ਹੋਇਓ ਭਾਈ, ਕਿਉਂਕਿ ਚੋਣ ਮੋਡ 'ਚ ਸ਼ੁਰੂ ਹੋ ਜਾਣਾ। ਸੋ ਇਸ ਹਵਾਲੇ ਨਾਲ ਕਿ ਇਹਨਾਂ ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣ ਹੋਣੀ ਆ, ਇਹਦਾ ਅਸਰ ਸਿੱਧਾ ਪਿੰਡਾਂ ਤੇ ਪੈਣ ਜਾ ਰਿਹਾ। ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ, ਨਗਰ ਕੌਂਸਲ ਚੋਣਾਂ ਇੱਕ ਵਾਰ ਫੇਰ ਅੱਗੇ। ਜਦੋਂ ਪਿਛਲੇ ਦਿਨੀਂ ਆ ਜਿਮਨੀ ਚੋਣ ਦੇ ਐਲਾਨ ਤੋਂ ਪਹਿਲਾਂ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਵਾਰ ਫੇਰ ਜ਼ੋਰ ਫੜਿਆ ਸੀ ਪ੍ਰਸ਼ਾਸਨ ਨੇ ਕਿ ਭਾਈ ਰਿਪੋਰਟਾਂ ਰਪੋਰਟਾਂ, ਚੋਣ ਕਮਿਸ਼ਨ ਦੇ ਹਵਾਲੇ ਨਾਲ ਵੀ ਖਬਰ ਆਈ ਸੀ ਕਿ ਭਾਈ ਪੰਚਾਇਤੀ ਚੋਣ ਵਾਲੀਆਂ ਰਿਪੋਰਟਾਂ ਰਪੋਰਟਾਂ ਵੀ ਪੂਰੀਆਂ ਕਰ ਲਓ। ਤਦ ਲੱਗਿਆ ਕਿ ਪੰਜਾਬ ਸਰਕਾਰ ਬਈ ਚੋਣਾਂ ਕਰਾ ਲੂਗੀ, ਪਰ ਉਹ ਸਾਰੀਆਂ ਵੋਟਰ ਲਿਸਟਾਂ ਲੁਸਟਾਂ ਸੁਧਾਈ ਸੁਧੂਈ ਦਾ ਕੰਮ ਲਗਭਗ ਸਿਰੇ ਲੱਗਿਆ ਪਿਆ ਤੇ ਜਨਵਰੀ ਦੇ ਕਾਰਜਕਾਲ ਪੰਚਾਇਤਾਂ ਦਾ ਮੁੱਕ ਗਿਆ ਸੀ। ਵੈਸੇ ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਸੀ ਭੰਗ ਕਰਕੇ, ਚਲੋ ਉਹ ਕੋਰਟ ਨੇ ਬਹਾਲ ਕਰਤੀਆਂ ਸੀ ਦੁਬਾਰਾ ਤੋਂ, ਪਰ ਹੁਣ ਜਨਵਰੀ ਤੋਂ ਪੰਚਾਇਤਾਂ ਭੰਗ ਨੇ, ਪ੍ਰਬੰਧਕਾਂ ਕੋਲ ਹੈ ਤੇ ਪਰ ਚੋਣਾਂ ਜਨਾਬ ਜੇ ਅਕਤੂਬਰ ਨਵੰਬਰ ਤੋਂ ਬਾਅਦ ਹੋਣ ਤਾਂ ਹੈਰਾਨ ਨਾ ਹੋਣ ਦੀ ਲੋੜ। ਜੇ ਤਾਂ ਜਿਮਨੀ ਚੋਣਾਂ ਤੁਰੰਤ ਆ ਜਾਂਦੀ ਹੈ ਫਿਰ ਤਾਂ ਉਹ ਤੋਂ ਬਾਅਦ ਸੋਚਿਆ ਜਾ ਸਕਦਾ ਹੈ। ਨਹੀਂ, ਫਿਲਹਾਲ ਸਰਕਾਰ ਦਾ ਮੂਡ ਇਹੀ ਹੈ ਕਿ ਪਹਿਲਾਂ ਜਿਮਨੀ ਚੋਣ, ਫਿਰ ਨਗਰ ਕੌਂਸਲ ਤੇ ਨਗਰ ਨਿਗਮ ਤੇ ਨਗਰ ਪੰਚਾਇਤ ਤੇ ਫਿਰ ਪਿੰਡਾਂ ਦੀ ਪੰਚਾਇਤੀ ਚੋਣਾਂ। ਤੇ ਚਰਚਾ ਇਹ ਹੈ ਕਿ ਇਹ ਚਾਰ ਹਲਕਿਆਂ ਦੀਆਂ ਵਿਧਾਨ ਸਭਾ ਚੋਣਾਂ ਦੇਸ਼ ਭਰ ਦੇ ਵਿੱਚ ਉਹਨਾਂ ਐਮਐਲਏ ਦੀ ਸੀਟਾਂ ਤੇ ਵੀ ਚੋਣਾਂ ਹੋਣੀਆਂ ਨੇ ਜਿਹੜੇ ਜਿਹੜੇ ਲਗਭਗ ਐਮਪੀ ਬਣੇ ਨੇ, ਜਿਨ੍ਹਾਂ ਦੇ ਅਸਤੀਫੇ ਬਾਅਦ ਚੋਂ ਆਏ ਨੇ, ਕਿਉਂਕਿ 13 ਤਾਂ ਹੋਰ ਸੀਗੀਆਂ ਜਿਨ੍ਹਾਂ ਦੇ ਵਿੱਚ ਪੰਜਾਬ ਵਾਲੀਏ ਐਮਪੀ ਬਣਨ ਵਾਲੇ ਤੇ ਸੀ ਨਹੀਂ, ਅਸਤੀਫਾ ਪਹਿਲਾਂ ਦਾ ਆਇਆ ਵਾ ਸੀ, ਪਰ ਜਿਹੜੇ ਉਹ ਬਾਕੀ ਅਸਤੀਫੇ ਐਮਪੀ ਬਣਨ ਦੇ ਹਵਾਲੇ ਨਾਲ ਪ੍ਰਵਾਨ ਹੋਏ ਨੇ, ਹੁਣ ਉਹਨਾਂ ਤੇ ਦੇਸ਼ 'ਚ ਹੋਰ ਥਾਵਾਂ ਤੇ ਵੀ ਚੋਣ ਹੋਣੀ ਹੈ। ਸੋ ਇਸ ਲਈ ਸਾਰੀ ਚੋਣ ਕਹਿੰਦੇ ਹਰਿਆਣੇ ਨਾਲ ਜੋੜ ਕੇ ਵੀ ਹੋ ਸਕਦੀ ਹੈ।
ਤੇ ਜਾਂ ਉਹ ਤੋਂ ਪਹਿਲਾਂ ਵੀ ਹੋ ਸਕਦੀ ਹੈ। ਸੋ ਇਸ ਲਈ ਪੰਚਾਇਤੀ ਚੋਣਾਂ ਤੇ ਨਗਰ ਨਿਗਮ, ਨਗਰ ਕੌਂਸਲ ਚੋਣਾਂ ਇਹ ਤੋਂ ਵੀ ਅੱਗੇ ਜਾ ਸਕਦੀ ਹੈ। ਪਿਛਲੇ ਸਾਲ 2023 ਦੀਆਂ ਚਾਰ ਨਗਰ ਨਿਗਮ ਦੀ ਮਿਆਦ ਮੁੱਕੀ ਹੈ। ਅੰਮ੍ਰਿਤਸਰ ਦੀ, ਜਲੰਧਰ ਦੀ, ਲੁਧਿਆਣਾ ਦੀ, ਪਟਿਆਲਾ ਦੀ 2023 ਦੇ ਸ਼ੁਰੂ ਦੀ ਮਿਆਦ ਮੁੱਕੀ ਹੋਈ ਹੈ ਤੇ ਫਗਵਾੜੇ ਤਾਂ ਚੋਣ ਹੀ ਪਹਿਲੀ ਵਾਰ ਹੋਣੀ ਹੈ। ਇਹ ਪੰਜ ਨਗਰ ਨਿਗਮ।